ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਹੋਵੇ, ਪੰਜ ਤੋਂ ਸੱਤ ਫੁੱਟ ਮੈਂ ਭੇਜ ਦਿਆ ਕਰੋ ਜਾਂ ਵੀਡੀਓ ਬਣਾ ਕੇ ਭੇਜ ਦਿਆ ਕਰੋ। ਕਿਸੇ ਨੇ ਘਰੇ ਸੱਦ ਕੇ ਵੀਡੀਓ ਬਣਵਾਉਣੀ ਹੋਵੇ ਤੇ ਆਪਾਂ ਘਰੇ ਜਾ ਕੇ ਵੀ ਵੀਡੀਓ ਬਣਾਇਆ ਕਰਾਂਗੇ। ਟਰਾਲੀ ਹੋਣ, ਟਰੈਕਟਰ ਹੋਣ, ਆਪਣੇ ਕੋਈ ਵੀ ਚੀਜ਼ ਹੋਣ, ਆਪਣੇ ਦੋ ਚੈਨਲ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਇਕ ਕਰ ਦਿਓ। ਆਪਾਂ ਲੈ ਕੇ ਤਿੰਨ ਸੋਲਾਂ ਫੁੱਟਾ ਟਰਾਲਾ, ਏਰੀਆ ਹੁਸ਼ਿਆਰਪੁਰ, ਦਸ ਇੰਚੀ ਗਾਡਰਾਂ 'ਚ ਆ, ਦਸ ਨੜੀ ਹੱਬ 'ਚ ਆ, ਰੇਲ ਦੇ ਹਿੱਸੇ 'ਚ ਆ, ਵੀਹ ਬਾਈ ਦੇ ਬੈਰਿੰਗਾਂ 'ਚ, ਤਿੰਨ ਫੁੱਟ ਬੈੱਡ 'ਚ ਆ, ਦੋ ਫੁੱਟ ਵਾੜ 'ਚ ਆ। ਪੂਰਾ ਭਾਰਾ ਟਰਾਲਾ ਬਣਿਆ, ਗੰਨੇ ਵਾਲੇ ਵੀਰਾਂ ਵਾਸਤੇ ਆ। ਤੇ ਰੱਸੇ ਕਸਣ ਵਾਲਾ ਵੀ ਲਾਇਆ ਤੇ ਗੱਠੇ ਕਰਨ ਵਾਲੀ ਵੀ ਰੀਲ ਪਿਛਲੇ ਪਾਸੇ ਲਾਈ ਆ ਤੇ ਮੂਹਰਲੇ ਪਾਸੇ ਵੀ ਲਾਏ ਆ ਰੱਸੇ ਇਕੱਠੇ ਕਸਣ ਵਾਲਾ। ਲੇਜ਼ਰ ਕੱਟ ਨੇ ਦਾ ਬੈੱਡ ਬਣਿਆ, ਛਪੰਜਾ ਇੰਚ ਮੱਛੀ ਹੁੱਕ, ਕਿੱਥੇ ਗੁੱਲਾ ਪੈਂਦੇ ਚਾਰ ਇੰਚੀ ਆ। ਤਰਪਾਲ ਪਾਉਣ ਵਾਲਾ ਪੈਪ ਆ ਤੇ ਮੰਜਾ ਲੱਗਿਆ, ਵੱਡਾ ਟੂਲ ਬਾਕਸ ਲੱਗਿਆ ਬਿਸਤਰਾ ਬਿਸਤਰਾ ਪਾਉਣ ਨੂੰ। ਤੇ ਸੋਲਾਂ ਸੱਤ ਟਰਾਲਾ, ਬੱਤੀ ਕੁਇੰਟਲ ਦਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰਦੇ। ਏਰੀਆ ਹੁਸ਼ਿਆਰਪੁਰ ਏਰੀਏ 'ਚ ਖੜਾ ਤੇ ਭਾਰਾ ਟਰਾਲਾ ਬਣਿਆ ਵਾ ਤੇ ਬੇਲਚੇ ਲੱਗੇ, ਵੀਲ ਕਵਰ ਲੱਗੇ, ਲਾਈਟਾਂ ਲੱਗੀਆਂ, ਫੁੱਲ ਮੋਡੀਫਾਈ ਟਰਾਲਾ। ਕੋਈ ਲਾਈਟਾਂ ਲਾਉਣ ਦੀ ਲੋੜ ਨਹੀਂ ਕੁਛ ਵੀ ਤੁਹਾਨੂੰ ਗੰਨੇ ਦੇ ਤੇ ਲਾਈਟਾਂ ਲੱਗੀਆਂ ਲਗਾਈਆਂ। ਵੱਡੀ ਹੁੱਕ ਆ ਮਗਰ ਤੇ ਕੁੰਡੇ ਵੀ ਲੱਗੇ ਆ। ਮਗਰਲੇ ਪਾਸੇ ਵੀ ਜਾਲੀ ਬਣਾ ਕੇ ਲਾਈ, ਫੋਟੋ ਲਾਈ ਵਾਈ ਵੀ ਆ ਛੱਤੀ ਤੀਹ ਦੀ। ਤੇ ਰੇਟ ਹੈਗਾ ਦੋ ਲੱਖ ਲੱਖ ਤੇ ਪਝੱਤਰ ਹਜ਼ਾਰ ਰੁਪਈਆ, ਦੋ ਲੱਖ ਪਝੱਤਰ ਹਜ਼ਾਰ ਰੁਪਈਆ ਰੇਟ ਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਫੁੱਲ ਮਾਣ ਤਾਣ ਕਰਨਗੇ। ਤੇ ਕੋਕਾ ਵੀ ਟਰਾਲਾ, ਦੋ ਲੱਖ ਪਝੱਤਰ ਹਜ਼ਾਰ ਰੁਪਈਆ ਰੇਟ ਆ। ਸਾਰੀ ਜਾਣਕਾਰੀ ਫੋਨ ਲਾ ਕੇ ਦੇ। Video like, share, comment, channel follow ਕਰ। ਆ ਏਰੀਆ ਅੰਮ੍ਰਿਤਸਰ, ਪਿੰਡ ਲੋਪੋ, ਉਨਾਹਠ ਛੱਤੀ ਟਰੈਕਟਰ ਆ, ਕਰਤਾਰ ਉਨਾਹਠ ਛੱਤੀ ਤੇ ਕਰਤਾਰ ਵਾਲਿਆਂ ਦਾ ਟਰੈਕਟਰ ਆ, ਕੋਕਾ ਪੀ ਟਰੈਕਟਰ ਆ ਤੇ ਤਿੰਨ ਸੌ ਘੰਟਾ ਚੱਲਿਆ, ਅਠਾਨਵੇਂ ਪੈਸੇ ਟਾਇਰ ਪਏ ਆ, ਐਮ ਆਰ ਕੰਪਨੀ ਦੇ ਟਾਇਰ ਇਹਦੇ। ਕੋਕਾ ਪੀ ਟਰੈਕਟਰ ਕਿਸੇ ਵੀਰ ਭਾਈ ਨੇ ਲੈਣਾ ਵੀ ਨਾਲ ਸੰਪਰਕ ਕਰ ਸਕਦੇ ਆ। ਤੁਸੀਂ ਕਿੰਨੀਆਂ ਵੀਡੀਓ ਸੁਣੀਆਂ, ਤੁਹਾਨੂੰ ਪਤਾ ਹੀ ਹੈ ਕਰਤਾਰ ਬਾਰੇ। ਵੀਰ ਬਾਹਰ ਗਿਆ ਤਾਂ ਵੇਚ ਰਹੇ ਆ ਟਰੈਕਟਰ, ਨਵਾਂ ਕਢਾਇਆ, ਦੋ ਹਜ਼ਾਰ ਚੌਵੀ ਮਾਡਲ ਆ ਤੇ ਤਿੰਨ ਸੌ ਘੰਟੇ ਦੇ ਵਿੱਚ ਹੁੰਦਾ ਵੀ ਕੀ ਹੁੰਦਾ, ਤੇ ਵੀਰਾਂ ਦਾ ਬਾਹਰ ਦਾ ਬਣ ਗਿਆ ਤੇ ਤਾਂ ਟਰੈਕਟਰ ਵੇਚ ਰਹੇ ਆ। ਤੇ ਇੰਜਣ ਗੇਅਰ ਲਿਫਟ ਤਾਂ ਓਕੇ ਆ। ਮੀਟਰ ਦੀ ਫੋਟੋ ਤੁਸੀਂ ਵੇਖ ਸਕਦੇ, ਤਿੰਨ ਸੌ ਘੰਟਾ ਟਰੈਕਟਰ ਚੱਲਿਆ ਵਾ ਤੇ ਕਾਗਜ਼ ਪੱਤਰ ਜਮਾਂ ਓਕੇ ਆ ਟਰੈਕਟਰ ਦੇ ਤੇ ਕੈਸ਼ ਦਾ ਟਰੈਕਟਰ ਆ ਤੇ ਲੋਨ ਇਹਦੇ ਉੱਤੇ ਹੋ ਜਾਊਗਾ ਤੇ ਨਵਾਂ ਟਰੈਕਟਰ ਆ, ਦੋ ਹਜ਼ਾਰ ਚੌਵੀ ਮਾਡਲ ਤੇ ਤਿੰਨ ਸੌ ਘੰਟੇ ਦੇ ਵਿੱਚ ਕੁਛ ਨਹੀਂ ਹੁੰਦਾ, ਟਰੈਕਟਰ ਚੱਕ ਲਓ ਮਿੰਟੋ ਮਿੰਟੀ। ਇਹਦਾ ਬਾਹਰ ਗਏ ਕਰਕੇ ਵੀਰ ਵੇਚਦੇ ਆ ਵਿਚਾਰੇ, ਮਜਬੂਰੀ ਇਹਨਾਂ ਦੀ।
ਤੇ ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ। ਰੇਟ ਹੈਗਾ ਇਹਦਾ, ਰੇਟ ਦੀ ਗੱਲ ਕਰੀਏ ਸੱਤ ਲੱਖ ਰੁਪਈਆ ਰੇਟ ਆ, ਸੱਤ ਲੱਖ ਪੰਜ ਹਜ਼ਾਰ। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਉਤਲਾ ਆਪਾਂ ਸੱਤ ਪੰਜ ਛੱਡ ਦਊਗਾ ਤੇ ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਵੀ ਛੋੜ ਕਰ ਦੇਣਗੇ। ਸੱਤ ਪੰਜ ਰੇਟ ਆ। ਇਹ ਅੰਮ੍ਰਿਤਸਰ ਪਿੰਡ ਮਨੀਠਾ ਆ। ਤਵੀਆਂ ਕਿਸੇ ਵੀਰ ਭਾਈ ਨੇ ਲੈਣੀਆਂ ਹੁਣ ਵੀ ਸੰਪਰਕ ਕਰ ਸਕਦੇ ਆ। ਅਠਾਰਾਂ ਤਵੀਆਂ ਤੇ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ ਤੇ। ਕੋਕਾ ਪੀ ਤਵੀਆਂ, ਬਿਲਕੁਲ ਨਵੀਆਂ ਤਵੀਆਂ ਤੇ ਅਠਾਰਾਂ ਨੌ ਨੌ ਦੀਆਂ ਤੇ ਪੂਰੀਆਂ ਨੌ ਨੰਬਰ ਬੈਰਿੰਗਾਂ ਇਹਨਾਂ ਦੇ, ਛੱਬੀ ਇੰਚ ਤਵਾ, ਇੱਕ ਤਵਾ ਬਾਹਰ ਆ, ਨੌ ਨੌ ਦੀਆਂ ਤਵੀਆਂ। ਤੇ ਕਿਸੇ ਵੀਰ ਭਾਈ ਨੇ ਲੈਣੀਆਂ ਹੁਣ ਵੀ ਸੰਪਰਕ ਕਰ ਸਕਦੇ ਆ। ਏਰੀਆ ਅੰਮ੍ਰਿਤਸਰ, ਪਿੰਡ ਮਨੀਠਾ। ਰੇਟ ਹੈਗਾ ਇਹਨਾਂ ਦਾ, ਗੁਰੂ ਮਹਾਰਾਜ ਭਲਾ ਕਰੇ ਤੇਰਾ, ਇਹ ਪਝੱਤਰ ਹਜ਼ਾਰ, ਪਝੱਤਰ ਹਜ਼ਾਰ ਰੁਪਈਆ ਰੇਟ ਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜੋ ਚੈਨਲ ਫੋਲੋ ਕਰਕੇ ਫੁੱਲ ਮਾਨਤਾਨ। Video like, share, comment, channel follow ਕਰ ਦਿਓ ਤੇ like, share, comment, channel follow share ਕਰ ਦਿਓ ਭਰਾ ਬਣ ਕੇ।